ਬੰਦ ਕਰਦੇ ਬੇਟੇ ਦਰਾਲ ਜੀਐਮ ਸਾਹਿਬ ਦੀ ਜਿਹੜੀ ਨਸ਼ਾ ਵਿਰੋਧੀ ਜਿਹੜਾ ਯੁੱਧ ਛੇੜਿਆ ਗਿਆ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਭੱਟੀ ਮਿਲੀ ਹੈ 5 ਕਿਲੋ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ ਔਰ ਤਿੰਨ ਦੋਸ਼ੀ ਇਹਦੇ ਚ ਗ੍ਰਿਫਤਾਰ ਕੀਤੇ ਗਏ ਨੇ ਇਹਦੀ ਜਿਹੜੀ ਦੀ ਕਿੰਗਪਿਨ ਹੈ ਇਸ ਡਰੱਗ ਕਾਟਲ ਦੀ ਉਹ ਮਨਦੀਪ ਕੌਰ ਹੈ ਜੋ ਕਿ ਇੱਕ ਵਿੱਡੋ ਹੈ ਇਬਰਨ ਕਲਾਂ ਦੇ ਵਿੱਚ ਮੈਰਿਟ ਸੀਗੀ ਚਭਾਲ ਦੇ ਕੋਲ ਔਰ ਖਾਲੜਾ ਇਹਦੇ ਪੇਕੇ ਨੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਤੇ ਇਹਦੇ ਨਾਲ ਜਿਹੜੇ ਦੋ ਗ੍ਰਿਫਤਾਰੀਆਂ ਹੋਈਆਂ ਆ ਆਲਮ ਅਰੋੜਾ ਤੇ ਮਨਮੀਤ ਏਲੀਅਸ ਗੋਲੂ ਇਹ ਦੋਨੋਂ ਬੰਦੇ ਇਹਦੇ ਨਾਲ ਕੰਮ ਕਰਦੇ ਸੀਗੇ ਜਿਹੜੀ ਮਨਦੀਪ ਕੌਰ ਹੈ ਇਹਦੇ ਇੱਕ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ ਇਹ ਜਿਨੇ ਪਾਕਿਸਤਾਨ ਦੇ ਵਿੱਚ ਬੈਠੇ ਬੜੇ ਨੋਟੋਰੀਅਸ ਸਮਗਲਰਸ ਨਾਲ ਇਹਦਾ ਰਾਫਤਾ ਕਰਾਇਆ ਔਰ ਫੋਨ ਦੇ ذریعے ਇਸ ਡਰੱਗ ਟ੍ਰੇਡ ਦੇ ਵਿੱਚ ਸਰਗਰਮ ਹੋ ਗਈ ਔਰ ਜਿਹੜੇ ਦੋ ਬੰਦੇ ਨੇ ਇਹਦੇ ਨਾਲ ਕੰਮ ਕਰਦੇ ਰਹੇ ਇਹਨਾਂ ਦੇ ਰਾਹੀਂ ਇਹ ਸਾਰਾ ਆਪਣਾ ਕਾਰੋਬਾਰ ਹੈ ਸ਼ਿਫਟਿੰਗ ਹੈ ਜੇ ਕੰਸਾਈਨਮੈਂਟ ਦੀ ਜਾਂ ਕਿਸੇ ਨੂੰ ਹੈਂਡਓਵਰ ਕਰਨ ਦਾ ਇਹ ਕੰਮ ਕਰਦੇ ਰਹੇ ਇਸ ਤੋਂ ਇਲਾਵਾ ਇਹਨਾਂ ਦਾ ਇੱਕ ਹੋਰ ਅਸੋਸੀਏਟ ਜਿਹੜਾ ਬਾਰਡਰ ਏਰੀਆ ਦਾ ਹੈ ਉਹ ਵੀ ਫਿਗਰ ਹੋਇਆ ਤੇ ਉਹਦੇ ਤੇ ਵੀ ਵਰਕ ਕਰ ਰਹੇ ਆ ਅਸੀਂ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਮਨਦੀਪ ਕੌਰ ਜਿਹੜੀ ਹੈ ਇਦੇ ਇਹਨੇ ਡੀਪ ਲਿੰਕ ਬਣਨ ਤੋਂ ਬਾਅਦ ਇਹ ਛਾਟੇ ਤੇ ਆ ਕੇ ਕਿਰਾਏ ਤੇ ਮਨਮਿਤ ਦੇ ਘਰ ਹੀ ਰਹਿਣ ਲੱਗੀ ਔਰ ਕਾਫੀ ਇਹ ਲੋਕਾਂ ਨਾਲ ਸੰਪਰਕ ਕਰਕੇ ਔਰ ਸਪਲਾਈ ਦੇ ਵਿੱਚ ਪੂਰੀ ਤਰ੍ਹਾਂ ਨੈਟਵਰਕ ਨੂੰ ਆਪ ਚਲਾਉਂਦੀ ਰਹੀ ਆਪ ਸੁਪਰਵਾਈਜ਼ ਕਰਦੀ ਰਹੀ ਜਿਹੜੀ ਇੱਕ ਹੋਰ ਇੰਪੋਰਟੈਂਟ ਗੱਲ ਇਹਦੇ ਸਾਹਮਣੇ ਆਈ ਹੈ ਕਿ ਪੁਲਿਸ ਯੂਨੀਫਾਰਮ ਨੂੰ ਵੀ ਇਮਪਰਸੋਨੇਟ ਕਰਦੀ ਰਹੀ ਐਜ਼ ਅ ਪੁਲਿਸ ਪਰਸਨਲ ਯੂਨੀਫਾਰਮ ਪਾ ਕੇ ਕਿਤੇ ਜਾਣਾ ਆਉਣਾ ਤਾਂ ਕਿ ਸ਼ੱਕ ਨਾ ਪਵੇ ਔਰ ਪੁਲਿਸ ਨੂੰ ਕਿਤੇ ਚੱਕਮਾ ਦੇ ਸਕੇ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਅਸੋਸੀਏਟ ਰਹਿੰਦਾ ਉਹਦੇ ਤੇ ਵੀ ਅਸੀਂ ਕਾਫੀ ਡੀਪਲੀ ਕੰਮ ਕਰ ਰਹੇ ਹਾਂ ਉਹਦਾ ਅਸੀਂ ਨਾਮ ਨਹੀਂ ਡਿਸਕਲੋਜ਼ ਕਰ ਰਹੇ ਬਿਕੋਜ਼ ਸਾਰਾ ਆਪਰੇਸ਼ਨਲ ਅੱਗੇ ਉਹਤੇ ਤੇ ਫਰਦਰ ਚੱਲ ਰਹੀ ਹੈ ਔਰ ਮੈਨੂੰ ਕਾਫੀ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਰਿਕਵਰੀ ਆਉਣ ਵਾਲੇ ਦਿਨ ਸਾਨੂੰ ਹੋਏਗੀ ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ ਮਨਦੀਪ ਕੌਰ ਜਿਵੇਂ ਤੁਹਾਨੂੰ ਦੱਸਿਆ ਵਾਈਫ ਆਫ ਲੇਟ ਦਵਿੰਦਰ ਸਿੰਘ ਹੈ ਵਿਡੋ ਹੈਗੀ ਹੈ 27 ইয়ার্স ਦੀ এজ ਆ 27 ਸਾਲ 12ਵੀਂ ਪਾਸ ਹੈ ਸੈਲੂਨ ਤੇ ਕੰਮ ਕਰਦੀ ਹੈ ব্যাকਗਰਾਉਂਡ ਪਿਛਲਾ ਕੋਈ ਐਨਡੀਪੀਐਸ ਜਾਂ ਕੋਈ ਕ੍ਰਿਮੀਨਲ ਕੇਸ ਨਹੀਂ ਹੈ ਸਿਮਿਲਰਲੀ ਆਲਮ ਅਰੋੜਾ ਜਿਹੜਾ ਇਹ ਜਨਤਾ ਕਲਨੀ ਛਾਟਦਾ ਹੈ 23 ਸਾਲ ਦਾ ਔਰ ਕੰਮ ਨਹੀਂ ਕੋਈ ਕਰਦਾ ਵਿਹਲਾ ਹੈ ਬਿਲਕੁਲ ਤੇ ਪੁਰਾਣਾ ਕੇਸ ਵੀ ਕੋਈ ਨਹੀਂ ਮਨਮੀਤ ਗੋਲੂ ਹੈ 21 ਸਾਲ ਦਾ ਇਹ ਇੱਕ ਕਪੜੇ ਦੀ ਕਿਸੇ ਫੈਕਟਰੀ ਦੇ ਵਿੱਚ ਯੂਨਿਟ ਚ ਕੰਮ ਕਰਦਾ ਹੈ ਪਿਛਲਾ ਕੇਸ ਇਹਦੇ ਤੇ ਵੀ ਕੋਈ ਨਹੀਂ ਸੋ ਇਹਦੇ ਸਾਰੇ ਜਿਹੜੀ ਕਾਰਗੁਜ਼ਾਰੀ ਹੈ ਸਾਡੇ ਡੀਸੀਪੀ ਰਵਿੰਦਰਪਾਲ ਜੀ ਨਵਜੋਤ ਜੀ ਏਡੀਸੀਪੀ ਹਰਮਿੰਦਰ ਸਾਡੇ ਏਸੀਪੀ ਸਾਹਿਬ ਅਮੋਲਕਦੀਪ ਇਨਸਪੈਕਟਰ ਸਾਹਿਬ ਤੇ ਸਾਰੀ ਇਹਨਾਂ ਦੀ ਟੀਮ ਇਹਨਾਂ ਨੇ ਬੜਾ ਵਧੀਆ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਉਣ ਵਾਲੇ ਟਾਈਮ 'ਚ ਇਹਦੇ 'ਚ ਹੋਰ ਰਿਕਵਰੀਜ਼ ਤੇ ਅਰੈਸਟ ਦੀ ਉਮੀਦ ਹੈ ਫਿਰ ਮਨਮੀਤ ਬਰੈਸਟ ਨਹੀਂ ਇਹ ਬਿਲਕੁਲ ਕੀਤੀ ਗਈ ਹੈ ਜੀ ਉਹ ਫਿਰ ਥੋੜੀ ਜਿਹੀ ਉਹ ਪ੍ਰੋਬਲਮ ਸੀਗੀ ਜੀ ਹੈਲਥ ਦੀ ਕੱਲ ਦੀ ਤੇ ਉਸ ਕਰਕੇ ਸਰ ਇਹ ਵਰਦੀ ਪਾ ਕੇ ਮਤਲਬ ਕਿ ਤੱਕ ਨਹੀਂ ਵਰਦੀ ਪਰ ਇਹ ਨਾ ਇੰਡੀਕੇਸ਼ਨ ਸਾਨੂੰ ਆਈ ਹੈ ਉਹ ਹੁਣੇ ਜੇ ਰਿਕਵਰੀ ਕਰਨੀ ਹੈ ਬਿਕੋਜ਼ ਆਫ ਥੋੜੀ ਜਿਹੀ ਦੀ ਤਬੀਅਤ ਦੇ ਵਿੱਚ ਪ੍ਰੋਬਲਮ ਸੀਗੀ ਫੋਟੋਗ੍ਰਾਫਸ ਦੇ ਵਿੱਚ ਜਿਹੜੀਆਂ ਫੋਨ ਦੇ ਵਿੱਚ ਇਹਦੀ ਵਰਦੀ ਦੀਆਂ ਫੋਟੋਸ ਅਸੀਂ ਦੇਖੀਆਂ ਉੱਤੇ ਅਸੀਂ ਵਰਕ ਕਰ ਰਹੇ ਹਾਂ ਬੇਸਿਕਲੀ ਤਾਂ ਇਹ ਤੁਹਾਨੂੰ ਪਤਾ ਹੀ ਹੈ ਕਿ ਕ੍ਰਿਮੀਨਲ ਕੋਈ ਨਾ ਕੋਈ ਮੋਡਸ ਆਪ੍ਰੈਂਡੀ ਤੇ ਛਾਤਰ ਹੋ ਕੇ ਆਪਣੀ ਆਪ ਨੂੰ ਕਨਸੀਲ ਕਰਕੇ ਔਰ ਆਪਣਾ ਜਿਹੜਾ ਨਫੇਰੀਅਸ ਐਕਟੀਵਿਟੀਜ਼ ਨੇ ਜਾਂ ਇਲਿਗਲ ਐਕਟੀਵਿਟੀ ਨੂੰ ਅੰਜਾਮ ਦਿੰਦੇ ਰਹਿੰਦੇ ਸਰ ਕਿੰਨੇ ਕਸਫੀਆ ਕਿ ਔਰ ਜਿੱਦਾਂ ਕਿ ਸ਼ੱਕ ਘਾਟੀ ਕੀਤਾ ਜਾਂਦਾ ਪਹਿਲੇ ਕੋਈ ਬੱਚਿਆਂ ਦਾ ਕਾਰਡ ਦੇਖਣ ਨੂੰ ਮਿਲਿਆ ਸੀ ਪਹਿਲੀ ਵਾਰੀ ਜਦੋਂ ਤੁਸੀਂ ਕਿਹਾ ਸਰ ਗੱਲੀ ਵਰਦੀ ਪਾਉਂਦੀ ਕਿ ਕੋਈ ਸਟਾਰ ਵੀ ਲੱਗਾ ਹੋਇਆ ਲੱਗਉਂਦੀ ਉਹ ਉਹਦੇ 'ਚ ਹੈਗਾ ਸਟਾਰ ਲੱਗਿਆ ਜੀ ਤੇ ਉਹਦੇ ਤੇ ਕੰਮ ਕਰ ਰਹੇ ਆ ਅੱਪਾ ਚੈਲੰਜ ਚੱਲ ਰਿਹਾ ਹੈ ਦੇਖੋ ਪੁਲਿਸ ਵਾਸਤੇ ਹਮੇਸ਼ਾ ਹੀ ਚੈਲੰਜ ਹੁੰਦਾ ਜੀ ਕਿਉਂਕਿ ਇੱਕ ਤਰ੍ਹਾਂ ਦੀ ਕਰਾਸ ਬਾਰਡਰ ਪ੍ਰੌਕਸੀ ਵਾਰੀ ਚੱਲ ਰਹੀ ਹੈ ਕਿ ਉਧਰੋਂ ਬਾਰ-ਬਾਰ ਬਾਰ-ਬਾਰ ਡਰੋਨ ਰਾਹੀਂ ਇੰਨੀਆਂ ਕਨਸਾਈਨਮੈਂਟਸ ਪੁਸ਼ ਹੋ ਰਹੀਆਂ ਤੇ ਉਹਦੇ ਚ ਚੈਲੰਜ ਪੁਲਿਸ ਵਾਸਤੇ ਰਹਿੰਦਾ ਪਰ ਮੈਨੂੰ ਬੜੇ ਫਕਰ ਨਾਲ ਇਹ ਗੱਲ ਕਹਿਣਾ ਕਿ ਪਰਮਾਤਮਾ ਦੀ ਮਿਹਰ ਨਾਲ ਸਾਡੀ ਟੀਮ ਬਹੁਤ ਵਧੀਆ ਹੈ ਔਰ ਸਾਰੇ ਬੜੇ ਮਿਹਨਤੀ ਆਫੀਸਰ ਨੇ ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ ਸਪੈਸ਼ਲੀ ਮੋਲਕਜੀਤ ਦੀ ਟੀਮ ਤੇ ਇਹਨਾਂ ਦੇ ਜਿਹੜੇ ਨਾਲ ਸਾਡੇ ਮੁਲਾਜ਼ਮ ਨੇ ਉਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਹੈ ਤੇ ਇੱਕ ਵੱਡੀ ਸਾਈਜ਼ੇਬਲ ਰਿਕਵਰੀ ਹੈ ਉਮਰ ਕਿੰਨੀ ਹੈ ਤੇ ਪੜ੍ਹੇ ਲਿਖੇ ਕਿੰਨੇ ਦਾ 27 ਸਾਲ ਨੇ ਤੁਹਾਨੂੰ ਦੱਸਿਆ 12ਵੀਂ ਪਾਸ ਹੈ ਜੀ ਤੇ ਰਿਕਵਰੀ ਕੀਤੀ ਹੈ ਪਿਛਲੇ ਸਮੇਂ ਦੇ ਵਿੱਚ ਆਹ ਇਹ ਛੜ ਏਰੀਆ ਤੋਂ ਹੋਈ ਹੈਗਾ ਕਿਸੇ ਨੇ ਇਸ ਤਰ੍ਹਾਂ ਦਾ ਜਾਂਚ ਚਾਇਆ ਕਿ ਡਰੋਨ ਇੱਥੋਂ ਤੱਕ ਪਹੁੰਚੋ ਕਿ ਲੈਂਡ ਬਾਰਡਰ ਤੋਂ ਹੀ ਜਾਂਦੇ ਆ ਲੈਂਡ ਇਹ ਲੈਂਡ ਬਾਰਡਰ ਤੋਂ ਹੀ ਜਾ ਰਹੇ ਜੀ ਨਹੀਂ ਨਹੀਂ ਜੀ ਇਹ ਕੋਈਸੋ ਹਾਲਾਂਕਿ ਆਖਿਰ ਤੱਕ ਕਿਵੇਂ ਆਈ ਐਡਾ ਵੱਡਾ ਕਿਵੇਂ ਮੈਂ ਤੁਹਾਨੂੰ ਦੱਸਿਆ ਨਾ ਜੀ ਇਹਦਾ ਜਦੋਂ ਇਹ ਵਿੱਡੋ ਬਣ ਹੋ ਗਈ ਉਸ ਤੋਂ ਬਾਅਦ ਇਹਦਾ ਕੋ ਰਿਲੇਸ਼ਨਸ਼ਿਪ ਚ ਆ ਗਈ ਕਿਸੇ ਬੰਦੇ ਨਾਲ ਉੱਤੇ ਅਸੀਂ ਕੰਮ ਕਰ ਰਹੇ ਹਾਂ ਕੋਈ ਸਾਬ ਉਹ ਜਿਹੜਾ ਨਾਮ ਤੋਂ ਦੋਸਤ ਹੈ ਨਾ ਜੀ ਹਾਂਜੀ ਉਹਨੇ ਇਹਦਾ ਸਾਰਾ ਸੰਪਰਕ ਬਾਹਰ ਕਰਵਾਇਆ ਕਿੰਨੇ ਦਿਨ ਤੇ ਕਿੰਨੇ ਚਿਰ ਤੇ ਐਕਟਿਵ ਰਹਿੰਦਾ ਸੀ ਚਾਰ ਕਿ ਮਹੀਨੇ ਤੋਂ ਪੰਜ ਮਹੀਨੇ ਤੋਂ ਕਹਿੰਦੇ ਅਸੀਂ ਕਾਫੀ ਐਕਟਿਵ ਨੇ ਔਰ ਮੁੰਡੇ ਜਿਹੜੇ ਦੋਨੇ ਨਾਲ ਲਾਏ ਆ ਸੀਆਈਏ ਦੇ ਮੌਲਕੋਣਾ ਦੀ ਟੀਮ ਦਾ ਜੀ ਸਾਰਾ ਅਗਰ ਗੋਨੂ ਨਾਮ ਦਾ ਵਰਕਾਦਾ ਕੀ ਹੋ ਰਿਹਾ ਹੈ ਜੀ ਹਾਂ ਜੀ ਜੇ ਨਾਮ ਲੈ ਕੇ ਬੋਲੂਗਾ ਤਾਂ ਕੀ ਹੋ ਲੱਗੇ ਗੋਨੂ ਦੇ ਘਰ ਮਨਮੀਤ ਗੋਲੂ ਜਿਹੜਾ ਹੈ ਉਹਦੇ ਘਰ ਹੀ ਰਹਿੰਦੀ ਸੀ ਮਨਦੀਪ ਕੌਰ ਔਰ ਇਹ ਗੋਲੂ ਤੇ ਆਲਮ ਜਿਹੜੇ ਦੋਨੋਂ ਇਹਦੇ ਵਾਸਤੇ ਕੰਮ ਕਰਦੇ ਸੀ ਕਿ ਸਾਰਾ ਕਨਸਾਈਨਮੈਂਟ ਇਧਰ ਉਧਰ ਕਰਨੀ ਕਲੈਕਟ ਕਰਨੀ ਲੁਕਾਉਣੀ ਅਗੇ ਡਿਲੀਵਰ ਕਰਨੀ ਉਹ ਸਾਰਾ ਕੰਮ ਇਹੀ ਕਰਦੇ ਸੀ ਸਰ ਹੋਰ ਵੀ ਇਹਨਾਂ ਨਾਲ ਕੋਈ ਲੇਡੀਜ਼ ਐਸੋਸੀਏਟ ਕਰ ਰਹੀ ਸੀ ਆਪੂ ਨਾਲ ਗੈਂਗ ਵਧਾਉਣ ਅਸਤੇ ਨਹੀਂ ਲੇਡੀ ਦਾ ਹੋਰ ਕੋਈ ਅਜੇ ਰੋਲ ਨਹੀਂ ਆਇਆ ਦੋ ਜਿਹੜੇ ਮੇਲ ਹੈਗੇ ਉਹਨਾਂ ਨੂੰ ਮੈਂ ਦੱਸਿਆ ਉਹਦੇ ਤੇ ਕੰਮ ਅਸੀਂ ਕਰਦੇ ਹਾਂ thank you dee